One, take anchor.
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਟ੍ਰੈਫਿਕ ਪੁਲਿਸ ਦੇ ਨਾਲ ਜੁੜੀ ਹੋਈ ਹੈ, ਜਿੱਥੇ ਅੱਜ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਦਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਦੇ ਨਾਲ ਪੰਗਾ ਪੈ ਗਿਆ। ਵੀਡੀਓ ਵਾਇਰਲ ਹੋਈ ਹੈ, ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਕੀ ਹੋ ਰਿਹਾ ਸੂਬੇ ਦੇ ਵਿੱਚ, ਪੁਲਿਸ ਤੰਤਰ ਕੀ ਕੁਝ ਕਰ ਰਿਹਾ। ਵੱਡੇ ਇਲਜ਼ਾਮ ਇੱਕ ਦੂਜੇ ਤੇ ਲਗਾਏ ਗਏ ਨੇ। ਯੂਥ ਪ੍ਰਧਾਨ ਦਾ ਕਹਿਣਾ ਹੈ ਕਿ ਪੁਲਿਸ ਪੈਸੇ ਲੈ ਕੇ ਕੰਮ ਕਰਦੀ ਹੈ, ਟ੍ਰੈਫਿਕ ਇੰਚਾਰਜ ਦਾ ਨਾਂ ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਬਦਨਾਮ ਹੈ। ਮਾਮਲਾ ਜਿਹੜਾ ਹੈਗਾ ਹੈ ਇਹ ਖਰੜ ਕਰਾਲੀ ਰੋਡ ਦਾ ਹੈ, ਜਿੱਥੇ ਪੁਲਿਸ ਦੇ ਵੱਲੋਂ ਹਾਈ ਸਪੀਡ ਨਾਕੇ ਲਗਾਏ ਗਏ ਸਨ, ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜਿਹੜੇ ਵਾਹਨ ਤੇਜ਼ ਰਫ਼ਤਾਰ ਦੇ ਵਿੱਚ ਆ ਰਹੇ ਸਨ ਉਹਨਾਂ ਨੂੰ ਰੋਕਿਆ ਜਾ ਰਿਹਾ ਸੀ ਤੇ ਇੱਕ ਨੌਜਵਾਨ ਨੂੰ ਰੋਕਿਆ ਜਾਂਦਾ ਜਿਸ ਦੇ ਵੱਲੋਂ ਜ਼ਿਕਰ ਕੀਤਾ ਜਾਂਦਾ ਹੈ ਕਿ ਉਹ ਆਮ ਆਦਮੀ ਪਾਰਟੀ ਦਾ ਵਰਕਰ ਹੈ। ਉਸ ਤੋਂ ਬਾਅਦ ਵੱਡਾ ਵਿਵਾਦ ਖੜਾ ਉਦੋਂ ਹੋ ਗਿਆ ਜਦੋਂ ਗੋਲਡੀ ਨਾਂ ਤੇ ਚਰਚਾ ਹੋਈ ਹੈ। ਕੌਣ ਹੈ ਗੋਲਡੀ, ਇਸ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ। ਨੌਜਵਾਨ ਨੇ ਇਲਜ਼ਾਮ ਲਗਾਏ ਨੇ ਕਿ ਟ੍ਰੈਫਿਕ ਇੰਚਾਰਜ ਨੂੰ ਜਦੋਂ ਇਹ ਗੱਲ ਕਹੀ ਗਈ ਕਿ ਉਹ ਆਮ ਆਦਮੀ ਪਾਰਟੀ ਦਾ ਵਰਕਰ ਹੈ ਤਾਂ ਸਿੱਧੇ ਤੌਰ ਤੇ ਉਸਨੇ ਆਪਣੇ ਯੂਥ ਪ੍ਰਧਾਨ ਦੇ ਨਾਲ ਵੀ ਗੱਲ ਕਰਵਾਈ ਤਾਂ ਯੂਥ ਪ੍ਰਧਾਨ ਤੱਕ ਨੂੰ ਇਹ ਗੱਲ ਕਹਿ ਦਿੱਤੀ ਗਈ ਕਿ ਜੇ ਤੁਸੀਂ ਇਸ ਨਾਕੇ ਤੋਂ ਸੁਖੀ ਸਾਂਦੀ ਜਾਣਾ ਹੈ, ਬਿਨਾਂ ਚਲਾਨ ਕਟਵਾਏ ਜਾਣਾ ਹੈ, ਤਾਂ ਫਿਰ ਤੁਹਾਨੂੰ ਗੋਲਡੀ ਤੋਂ ਫੋਨ ਕਰਵਾਉਣਾ ਪਵੇਗਾ। ਗੋਲਡੀ ਕੌਣ ਹੈ, ਇਸ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੋ ਗਿਆ। ਹਾਲਾਂਕਿ ਬੀਤੇ ਦਿਨ ਵੀ ਇੱਕ ਟ੍ਰੈਫਿਕ ਦੇ ਪੁਲਿਸ ਮੁਲਾਜ਼ਮ ਦੇ ਨਾਲ ਇੱਕ ਵੀਡੀਓ ਵਾਇਰਲ ਹੋਈ ਸੀ ਜਿੱਥੇ ਤੂ ਤੂ ਮੈਂ ਮੈਂ ਹੋ ਗਈ ਸੀ ਤੇ ਅੱਜ ਵੀ ਤੂ ਤੂ ਮੈਂ ਮੈਂ ਦੀ ਸਥਿਤੀ ਪੂਰੀ ਤਰ੍ਹਾਂ ਦੇ ਨਾਲ ਬਣੀ ਹੋਈ ਸੀ ਤੇ ਜਿਸ ਦੇ ਵਿੱਚ ਇੱਕ ਦੂਜੇ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਯੂਥ ਪ੍ਰਧਾਨ ਹੈ ਜੋ ਆਮ ਆਦਮੀ ਪਾਰਟੀ ਦਾ ਨੌਜਵਾਨ, ਉਸ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪੁਲਿਸ ਪਾਰਟੀ ਪੈਸੇ ਲੈ ਕੇ ਛੱਡ ਦਿੰਦੀ ਹੈ ਤੇ ਜਿਹੜੇ ਪੈਸੇ ਨਹੀਂ ਦਿੰਦੇ ਉਹਨਾਂ ਦੇ ਜਾਂ ਤਾਂ ਚਲਾਨ ਕੱਟ ਦਿੱਤੇ ਜਾਂਦੇ ਨੇ ਜਾਂ ਫਿਰ ਉਹਨਾਂ ਨੂੰ ਠੋਕ ਦਿੱਤਾ ਜਾਂਦਾ। ਸਿੱਧੇ ਤੌਰ ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਦੂਜੇ ਪਾਸੇ ਜਿਹੜਾ ਟ੍ਰੈਫਿਕ ਦਾ ਇੰਚਾਰਜ ਹੈ ਉਸ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਉਹ ਤਾਂ ਆਪਣੀ ਤਨਦੇਹੀ ਦੇ ਨਾਲ ਡਿਊਟੀ ਕਰ ਰਹੇ ਸੀ, ਉਹਨਾਂ ਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਉਹਨਾਂ ਨੂੰ ਵੀ ਸਵਾਲ ਕਰਿਆ ਗਿਆ ਕਿ ਗੋਲਡੀ ਨਾਂ ਕੌਣ ਹੈ ਤਾਂ ਉਹਨਾਂ ਦੇ ਵੀ ਫਿਰ ਗੋਲਮੋਲ ਕਰਕੇ ਗੱਲ ਨੂੰ ਘੁਮਾਉਣਾ ਚਾਹਿਆ। ਗੋਲਡੀ ਨਾਂ ਦੇ ਉੱਤੇ ਵੱਡਾ ਵਿਵਾਦ ਖੜਾ ਹੋ ਗਿਆ। ਕੌਣ ਹੈ ਗੋਲਡੀ, ਇਹ ਜਿਹੜੀ ਵਾਇਰਲ ਹੋਈ ਵੀਡੀਓ ਹੈ ਇਸ ਦੇ ਵਿੱਚ ਤੁਸੀਂ ਖੁਦ ਹੀ ਪਤਾ ਕਰ ਲਓਗੇ। ਪਹਿਲਾਂ ਤੁਹਾਨੂੰ ਉਹ ਵੀਡੀਓ ਸੁਣਾ ਦਿੰਨੇ ਆ ਜੋ ਵਾਇਰਲ ਹੋਈ ਹੈ, ਜਿਸ ਦੇ ਵਿੱਚ ਟ੍ਰੈਫਿਕ ਇੰਚਾਰਜ ਅਤੇ ਯੂਥ ਦਾ ਜਿਹੜਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦਾ ਨੌਜਵਾਨ, ਉਸ ਦੀ ਤੂਤੂ ਮੈਮਾ ਹੋਈ ਹੈ, ਗਰਮੋ ਗਰਮੀ ਹੋਏ ਨੇ, ਵੱਡਾ ਬਖੇੜਾ ਖੜਾ ਹੋਇਆ।
ਆਮ ਆਦਮੀ ਪਾਰਟੀ ਦੇ ਪ੍ਰਧਾਨ ਹੋ ਕੇ ਸਾਡੇ ਪ੍ਰੈਸ਼ਰ ਕ੍ਰੀਏਟ ਕਰਦੇ ਹੋ?
ਕੋਈ ਪ੍ਰੈਸ਼ਰ ਨਹੀਂ ਕ੍ਰੀਏਟ ਕਰਦੇ ਮੈਂ।
ਕਿਉਂ ਕਰ ਰਹੇ ਹੋ? ਚਲਾਨ
ਜਿਹੜੀ ਉਰੇ ਕਰਪਸ਼ਨ ਚੱਲਦੀ ਆ, ਉਹ ਰੋਕਣੀ ਅਸੀਂ। ਤਹਿਸੀਲਦਾਰ ਉਹ ਪੈਸੇ ਲੈਂਦੀ ਆ। ਯਾਰ, ਤੁਹਾਡਾ ਸਭ ਤੋਂ ਜ਼ਿਆਦਾ ਨਾਮ ਬਚਦਾ ਪੰਜਾਬ 'ਚ। ਤੁਸੀਂ ਖਰੜ ਦੇ ਵਿੱਚ ਗੰਦ ਪਾਇਆ ਪਿਆ ਉਰੇ ਨਾ। ਤੁਸੀਂ ਆਮ ਆਦਮੀ ਪਾਰਟੀ ਦਾ ਜੇ ਕੋਈ ਨਾਮ ਲੈਂਦਾ ਤਾਂ ਸ਼ਰੇਆਮ ਚਲਾਨ ਕਰਦੇ। ਗੋਲਡੀ ਨੂੰ ਗੱਲ, ਗੋਲਡੀ ਕੌਣ ਹੁੰਦਾ?
ਗੋਲਡੀ ਕੀ ਚੀਜ਼ ਹੈ? ਗੋਲਡੀ ਇੱਕ ਸਿੰਪਲ ਕਾਂਸਟੇਬਲ ਬੰਦਾ ਹੈ ਯਾਰ। ਗੋਲਡੀ ਕਿਹੜੀ ਅਥਾਰਟੀ ਗੋਲਡੀ ਹੈ? ਮੈਨੂੰ ਦੱਸੋ ਪਹਿਲਾਂ, ਮੈਨੂੰ ਜਵਾਬ ਦਿਓ ਇਸ ਗੱਲ ਦਾ ਵੀ ਗੋਲਡੀ ਕੌਣ ਹੈ?
ਤੁਸੀਂ ਸੈਂਪਲ ਨਹੀਂ ਹੈ ਤੁਸੀਂ ਸੈਂਪਲ ਨਹੀਂ ਹੈ।
ਬਾਈ ਜੀ, ਮੈਂ ਕਿਹੜਾ ਸਿੰਪਲ ਹੈ?
ਤੁਸੀਂ ਕੌਣ ਹੈ?
ਕੌਣ? ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਆਮ ਆਦਮੀ ਪਾਰਟੀ ਵੱਲੋਂ ਅਪਾਇੰਟਡ ਹੈ।
ਅਸੀਂ ਕਿੱਥੇ ਉਹਦੇ ਕਿ ਅਸੀਂ ਵੀ ਉਹਨਾਂ ਦੁਨੀਆ ਚੋਂ ਹੀ ਆ।
ਮੈਂ ਤੁਹਾਨੂੰ ਇਹ ਪੁੱਛਦਾ ਵੀ ਤੁਸੀਂ ਮੁੰਡੇ ਨੂੰ ਕਿਹਾ ਵੀ ਗੋਲਡੀ ਨਾਲ ਗੱਲ ਕਰਾ।
ਅਸੀਂ ਉਹ ਤੁਸੀਂ ਸਪੈਸ਼ਲ ਨਹੀਂ ਗਏ ਵੀਰ, ਤੁਸੀਂ ਸਪੈਸ਼ਲੀ ਉਹ ਸਹੁੰ ਪਾਵੇ ਗੱਲ।
ਚੱਲ
ਹਾਂ ਕਿਹਾ, ਮੈਂ ਪਾਉਣਾ ਸੌ, ਮੈਂ ਸੌ ਪਾਉਣਾ, ਮੈਂ
ਹਾਂ,
ਬਿਲਕੁਲ
ਸੌ ਪਾਉਣਾ।
ਕੌਣ ਗੋਲਡੀ? ਕੌਣ
ਹਾਂ, ਮੈਨੂੰ ਕਿਹਾ
ਚੱਲਾਂਗੇ, ਚਾਰ ਬੰਦੇ ਕੱਲ ਨੂੰ ਐਸਐਸਪੀ ਸਾਹਿਬ ਕੋਲ ਪੇਸ਼ ਕਰੂੰਗੇ।
ਗੋਲਡੀ? ਕੌਣ
ਮੇਰੇ
ਉਹ ਇਹਨਾਂ ਨੂੰ ਪਤਾ ਹੋਊਗਾ, ਇਹ ਕਹਿੰਦੇ ਗੋਲਡੀ ਨਾਲ ਗੱਲ ਕਰਾ।
ਮੈਂ ਜਾਵਾਂਗੇ, ਮੈਂ ਜਾਊਂਗਾ, ਮੈਂ ਜਾਊਂਗਾ, ਮੈਂ ਖੁਦ
ਗੋਲਡੀ? ਕੌਣ ਹੈ?
ਉੱਥੇ
ਗੋਲਡੀ ਆਪਣੀ।
ਜਾਊਂ ਨਾਲ, ਮੈਂ ਜਾਊਂ ਖੁਦ।
ਅਸੀਂ ਕਰਾਂਗੇ ਗੱਲ ਉੱਤੇ। ਗੋਲਡੀ ਕੌਣ ਹੈ?
ਹਾਂ,
ਗੋਲਡੀ ਕਿਹੜੀ ਅਥਾਰਟੀ ਹੈ? ਗੋਲਡੀ ਨਾਲ ਗੱਲ ਕਰਾ। ਗੋਲਡੀ ਨਾਲ ਨਹੀਂ, ਕੋਈ ਪ੍ਰੈਸ਼ਰ ਨਹੀਂ ਪਾਉਂਦਾ।
ਤੁਸੀਂ ਮੇਰੇ ਤੇ ਪ੍ਰੈਸ਼ਰ ਪਾਉਣ ਵਾਲੇ ਕਿਹੜੇ ਅਥਾਰਟੀ ਆ? ਇੱਕ ਮੇਰੀ ਡਿਊਟੀ ਤੇ ਪਾ ਕੇ ਪ੍ਰੈਸ਼ਰ ਕੌਣ ਪਾ ਸਕਦਾ?
ਗੋਲਡੀ ਨੂੰ ਇਹ ਪੁੱਛ ਲਓ, ਜਿਹੜੇ ਪਹਿਲਾਂ ਜੁੜੇ ਹੋਏ ਤੇ ਉਹ ਉਹਨਾਂ ਦਾ ਕੀ ਕਰਿਆ?
ਤੁਸੀਂ ਕਿਉਂ ਪ੍ਰਧਾਨਗੀ ਨਹੀਂ? ਆਮ ਬੰਦਾ ਇਹਨਾਂ ਤੁਹਾਡੇ 'ਚ ਨਹੀਂ ਹੁੰਦਾ।
ਕੌਣ ਨਹੀਂ ਆਉਂਦਾ?
ਮੈਂ ਤਾਂ ਤੁਸੀਂ ਇਹਦੇ ਕਿ ਇਹ ਧੱਕੇ ਨਾਲ ਛਡਾ ਕੇ ਲਿਆਓ ਗੱਡੀ।
ਬਿਲਕੁਲ ਨਹੀਂ ਬਾਈ ਜੀ। ਤੁਸੀਂ, ਮੈਂ 20 ਕਿਲੋਮੀਟਰ ਚੱਲ ਕੇ ਆਇਆ ਬਾਈ ਜੀ, ਚੱਲ ਕੇ ਆਇਆ,
ਅਸੀਂ ਨਹੀਂ ਧੱਕੇ ਨਾਲ ਛਡਾਇਆ, ਅਸੀਂ ਚਲਾਨ ਕੱਟਣ ਨੂੰ ਕਿਹਾ ਤੁਹਾਨੂੰ।
ਹਾਂ,
ਉਹਨੂੰ ਕਿਹਾ ਚਲਾਨ ਕੱਟ।
ਅਸੀਂ ਤੁਹਾਨੂੰ ਚਲਾਨ ਕੱਟਣ ਨੂੰ ਕਿਹਾ ਵੀ ਸਾਡਾ ਚਲਾਨ ਕੱਟੋ ਔਰ ਸਾਨੂੰ ਸਲਿੱਪ ਦਿਓ ਜਿਹੜੀ
ਇਹ ਕੀ ਗੱਲ ਬਣੀ? ਇਹ ਕਿ ਆਮ ਆਦਮੀ ਪਾਰਟੀ ਚਲਾਨ ਕੱਟੋ,
ਇਹ ਜਿਹੜੇ
ਸਾਡੀ ਓਵਰ ਸਪੀਡ ਸੀ।
ਆਮ ਆਦਮੀ ਪਾਰਟੀ
ਡਰਾਈਵਰੀ ਲਾਇਸੈਂਸ ਕਿਉਂ ਨਹੀਂ ਦਿੰਦਾ
ਮੈਂ
ਚਲਾਨ ਕੱਟੋ।
ਵਾਰ-ਵਾਰ?
ਤੁਹਾਨੂੰ, ਤੁਸੀਂ ਮੰਗਿਆ ਹੀ ਨਹੀਂ ਲੈਤੇ ਜਾਂ ਮੰਗੋ, ਮੈਂ ਹੁਣ ਦਿੰਦਾ।
ਉਹਨੇ ਵਾਰ-ਵਾਰ ਕਿਹਾ। ਤੁਸੀਂ
ਮਿੱਤਰ ਪਿਆਰੇ, ਡਰਾਈਵਰੀ ਲਾਇਸੈਂਸ ਕਦੋਂ
ਸੌ ਖਾਓ ਲੈ ਵੀ,
ਬਾਈ ਜੀ, ਤੁਸੀਂ
ਕਿਹਦੇ?
ਜਾਂ ਮੇਰੇ ਨਿਆਣੇ ਨਾਲ ਰਹਿ ਜਾਂ ਤੁਹਾਡੇ
ਚਾਰ ਬੰਦਿਆਂ ਤੋਂ ਵੈਰੀਫਾਈ ਕਰਿਆ?
ਮੈਂ
ਨਾਲ ਰਹਿ, ਖਾਓ ਸੌ,
ਤੁਸੀਂ
ਕਹਿੰਦਾ ਵੀ ਲੈ
ਖਾਓ ਸੌ।
ਚਾਰ ਬੰਦਿਆਂ ਤੋਂ
ਡਰਾਈਵ ਲਾਇਸੈਂਸ ਮੰਗਿਆ ਕਿ
ਜਾਂ ਮੰਗੋ।
ਵੈਰੀਫਾਈ ਕਰਿਆ?
ਹਾਂ, ਮੰਗਿਆ ਨਹੀਂ
ਨਹੀਂ ਮੰਗਿਆ?
ਤੁਸੀਂ ਵੈਰੀਫਾਈ ਕਰਿਆ ਨਹੀਂ ਹੈ ਬਾਈ ਜੀ, ਤੁਸੀਂ ਵੈਰੀਫਾਈ ਨਹੀਂ ਕਰਿਆ ਵੀ ਚੋਗਾ
ਡਰਾਈਵਰ ਦਾ, ਝੂਠ ਬੋਲਦੇ। ਕਦ ਮੰਗਿਆ ਤੁਸੀਂ? ਹਾਂ, ਦੇ
ਹੁਣ ਨਹੀਂ ਦੇ
ਕੌਣ ਹੈ।
ਦਾਂਗੇ ਇੱਕ ਮੈਂ ਹੁਣ ਦਿੰਦਾ, ਲੈ ਮੰਗੋ।
ਰਹੇ, ਹੁਣ ਡਰਾਈਵ ਲਾਇਸੈਂਸ ਹੁਣ ਨਹੀਂ ਦੇ ਰਹੇ ਤੁਸੀਂ। ਦੇ ਦੇ ਦੇ
ਤੁਸੀਂ ਕਰੋ ਚਲਾਨ, ਤੁਸੀਂ ਕਰੋ,
ਉਹ ਨਵੀਂ ਲਾਇਸੈਂਸ ਕੱਢ ਕੇ ਲੈ ਗੱਡੀ,
ਆ ਦੇ ਯਾਰ।
ਕੋਈ ਚੱਕਰ ਨਹੀਂ। ਹੱਦ ਹੋ ਗਈ ਯਾਰ, ਸਾਲੀ ਮਜ਼ਾਕ ਹੀ ਬਣਾ ਲਿਆ ਤੁਸੀਂ ਯਾਰ।
ਡਰਾਈਵਿੰਗ ਲਾਇਸੈਂਸ ਕੱਢ ਕੇ ਲੈ ਕੇ। ਆਰਸੀ ਮੇਰੀ 2 ਘੰਟੇ ਦੀ, 2 ਘੰਟੇ ਦੀ, ਮੇਰੀ
ਜਿਹੜੀਆਂ ਗੱਲਾਂ ਬੋਲ ਗਏ ਨਾ,
ਮੈਂ ਬਿਲਕੁਲ ਨਹੀਂ ਬੋਲਿਆ,
2 ਘੰਟੇ ਦੀ ਆਰਸੀ ਤੁਹਾਡੇ ਕੋਲ ਹੈ।
ਜਿਹੜੀਆਂ ਗੱਲਾਂ ਬੋਲ ਕੇ ਨਾ ਤੁਸੀਂ, ਠੀਕ ਆ, ਵਧੀਆ
ਕੋਈ ਚੱਕਰ ਨਹੀਂ,
ਮੇਰੀ 2 ਘੰਟੇ ਦੀ ਆਰਸੀ ਤੁਹਾਡੇ
ਜਿਹੜਾ
ਜਮਾ ਕੋਈ ਚੱਕਰ ਨਹੀਂ।
ਕੋਲ ਹੈ।
ਅਸੂਲ ਆਪਣਾ ਬਹੁਤ ਵਧੀਆ ਹੈ।
ਮੈਂ ਕਿਹਾ ਗੱਲ ਹੀ ਕੋਈ ਨਹੀਂ।
ਹਾਂ,
ਅਸੀਂ ਕਰਪਸ਼ਨ ਦੇ ਵਿਰੁੱਧ ਹੈ।
ਮੇਰੀ 2 ਘੰਟੇ
ਮੈਂ ਵੀ ਵਿਰੋਧ ਹਾਂ,
ਕਿਹੜਾ ਵਿਰੁੱਧ ਹੈ? ਚੱਲ ਕੇ ਸਹੁੰ ਖਾਓ ਗੁਰਦੁਆਰੇ ਵੀ
ਮੈਂ
ਮੇਰੀ 2 ਘੰਟੇ ਦੀ ਆਰਸੀ ਤੁਹਾਡੇ ਕੋਲ ਹੈ।
2 ਰੁਪਈਏ। ਚਲੋ ਸਿੰਘ ਸ਼ਹੀਦਾਂ ਦੇ ਸਭ ਤੋਂ ਵੱਧ ਮੋਹਾਲੀ ਜ਼ਿਲ੍ਹੇ 'ਚ ਸਭ ਤੋਂ ਵੱਧ ਤੁਹਾਡਾ ਨਾਮ ਵੱਜਦਾ।
ਮੈਂ ਪਾਉਣਾ ਸਿੰਘ। ਚੱਲ ਬੱਚੇ ਨੇ ਫਿਰ ਕੀ ਡਿਊਟੀ ਕਰੂਗਾ ਤਾਂ ਵੱਜੂਗਾ।
ਹੱਦ ਹੋ ਗਈ ਸਾਲੀ। ਕਿਹੜੀ ਡਿਊਟੀ ਕਰਦੇ ਹੋ ਤੁਸੀਂ ਦੱਸੋ ਯਾਰ? ਉਹ ਮੁੰਡੇ ਤੋਂ 7000 ਲੈ ਲਿਆ,
ਤੁਸੀਂ
ਕਿਹੜੇ ਤੋਂ, ਕੀ ਤੋਂ ਲੈ ਲਿਆ?
15,000 ਦਾ ਮੋਟਰਸਾਈਕਲ ਉਹਦਾ।
ਇਹ ਵਿਵਾਦ ਹੋਇਆ, ਵੱਡਾ ਵਖੇੜਾ ਖੜਾ ਹੋਇਆ। ਟ੍ਰੈਫਿਕ ਇੰਚਾਰਜ ਦੇ ਇਲਜ਼ਾਮ ਨੇ ਕਿ ਉਹਨਾਂ ਦੇ ਉੱਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਦੂਜੇ ਪਾਸੇ ਨੌਜਵਾਨ ਦੇ ਇਲਜ਼ਾਮ ਨੇ ਕਿ ਸਿੱਧੇ ਤੌਰ ਤੇ ਪੁਲਿਸ ਪੈਸੇ ਲੈ ਕੇ ਕੰਮ ਕਰਦੀ ਹੈ, ਜਿਹੜੇ ਨਹੀਂ ਪੈਸੇ ਦਿੰਦੇ ਉਹਨਾਂ ਨੂੰ ਛੱਡ ਦਿੰਦੇ ਨੇ ਤੇ ਬਾਕੀਆਂ ਦਾ ਚਲਾਨ ਤੱਕ ਕੱਟ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਮਸਲੇ ਨੂੰ ਲੈ ਕੇ ਜਿਹੜਾ ਗੋਲਡੀ ਨਾਂ ਹੈ ਉਸ ਤੇ ਵੱਡਾ ਚਰਚਾ ਹੋ ਰਿਹਾ, ਸਵਾਲ ਖੜੇ ਹੋ ਰਹੇ ਨੇ ਕਿ ਪੁਲਿਸ ਤੰਤਰ ਕਿਸ ਗੋਲਡੀ ਸ਼ਖਸ ਦੀ ਮੰਨਦੀ ਹੈ, ਕਿਸ ਗੋਲਡੀ ਸ਼ਖਸ ਦਾ ਖਰੜ ਇਲਾਕੇ ਦੇ ਵਿੱਚ ਦਬਦਬਾ ਹੈ, ਕੌਣ ਹੈ ਗੋਲਡੀ? ਇਹ ਸਭ ਨੂੰ ਲੈ ਕੇ ਅਜੇ ਸਾਰਾ ਜਿਹੜਾ ਹੈ ਰਹੱਸ ਬਣਿਆ ਹੋਇਆ। ਹਾਲਾਂਕਿ ਕਿਸੇ ਦੇ ਵੱਲੋਂ ਕੁਝ ਕਿਹਾ ਜਾ ਰਿਹਾ, ਕਿਸੇ ਦੇ ਵੱਲੋਂ ਕੁਝ ਕਿਹਾ ਜਾ ਰਿਹਾ ਤੇ ਹੁਣ ਤੁਹਾਨੂੰ ਦੋਨੋਂ ਪੱਖ ਸੁਣਾ ਦਿੰਨੇ ਆ। ਪੁਲਿਸ ਜਿਹੜਾ ਕਰਮੀ ਹੈ ਉਸ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਜਿਹੜਾ ਨੌਜਵਾਨ ਹੈ ਉਸ ਦੇ ਵੱਲੋਂ ਕੀ ਕੁਝ ਕਿਹਾ ਗਿਆ। ਪਹਿਲਾਂ ਨੌਜਵਾਨ ਦਾ ਪੱਖ ਸੁਣੋ ਤੇ ਉਸ ਤੋਂ ਬਾਅਦ ਜਿਹੜੇ ਟ੍ਰੈਫਿਕ ਦੇ ਇੰਚਾਰਜ ਨੇ ਉਹਨਾਂ ਦਾ ਵੀ ਬਿਆਨ ਸੁਣੋ ਤੇ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਖੁਦ ਕਰ ਲਿਓ।
ਭੁਪਿੰਦਰ ਸਿੰਘ ਜੋਗਾ ਸਾਡਾ ਵਾਈਸ ਪ੍ਰਧਾਨ ਹੈ ਜ਼ਿਲ੍ਹੇ ਮੋਹਾਲੀ ਦਾ, ਯੂਥ ਵਿੰਗ ਦਾ। ਇਹ ਆਪਣੇ ਘਰ ਤੋਂ ਮੋਹਾਲੀ ਨੂੰ ਜਾ ਰਿਹਾ ਸੀ। ਗੱਡੀ ਇਹਦੀ ਲਗਭਗ 60-65 ਦੀ ਸਪੀਡ ਤੇ ਸੀਗੀ ਤੇ ਪੁਲਿਸ ਵਾਲਿਆਂ ਦੇ ਹਿਸਾਬ ਨਾਲ 90 ਤੋਂ ਉੱਪਰ ਸੀਗੀ। ਠੀਕ ਹੈ ਜੀ, ਅਸੀਂ ਗੱਡੀ ਚਲੋ ਰੋਕ ਲਈ ਪੁਲਿਸ ਵਾਲਿਆਂ ਨੇ। ਅਸੀਂ ਇਹਨਾਂ ਨੂੰ ਕਿਹਾ ਵੀ ਚਲੋ, ਇਹਨਾਂ ਮੇਰੇ ਨਾਲ ਗੱਲ ਕਰਾਈ ਇਹਨਾਂ ਦੀ। ਮੈਂ ਇਹਨਾਂ ਨੂੰ ਕਿਹਾ ਵੀ ਸਾਡਾ ਯੂਥ ਦਾ ਪ੍ਰਧਾਨ ਹੈ ਵੀ ਜੇ ਤੁਹਾਡੇ ਕੋਲ ਵਾਕਈ ਜ਼ਿਆਦਾ ਓਵਰ ਸਪੀਡ ਹੈਗੀ ਹੈ, ਫਿਰ ਤੁਸੀਂ ਚਲਾਨ ਕੱਟ ਦਿਓ। ਅਗਰ ਜੇ ਥੋੜਾ ਬਹੁਤਾ ਹੈਗਾ ਤਾਂ ਕੋਈ ਗੱਲ ਨਹੀਂ, ਹਾਈਵੇ ਹੈਗਾ, ਮਾੜੀ ਮੋਟੀ ਜੇ 60 ਦੀ ਜਗ੍ਹਾ 65 ਤੇ ਵੀ ਹੋਗੀ, ਕੋਈ ਗੱਲ ਨਹੀਂ, ਇੰਨਾ ਕੁ ਤੁਸੀਂ ਥੋੜਾ ਜਿਹਾ ਐਕਸਕਿਊਜ਼ ਕਰ ਦਿਓ। ਉਹ ਕਹਿੰਦੇ ਜੀ ਨਹੀਂ ਜੀ, ਅਸੀਂ ਨਹੀਂ ਕਰਦੇ। ਫਿਰ ਇਹਨਾਂ ਦਾ ਫੋਨ ਆਇਆ, ਕਹਿੰਦੇ ਜੀ ਤੁਸੀਂ ਗੋਲਡੀ ਨਾਲ ਗੱਲ ਕਰਾ ਦਿਓ, ਫਿਰ ਕੋਈ ਰੌਲਾ ਨਹੀਂ। ਗੋਲਡੀ ਕੌਣ ਹੈ? ਗੋਲਡੀ ਦਾ ਮੈਨੂੰ ਵੀ ਨਹੀਂ ਸੀ ਪਤਾ। ਫਿਰ ਮੈਂ ਇਹਨਾਂ ਨੂੰ ਦੱਸਿਆ, ਆਪਣੀ ਆਇਡੈਂਟੀਫਿਕੇਸ਼ਨ ਦਿੱਤੀ ਇਹਨਾਂ ਨੂੰ, ਆਪਣੇ ਟ੍ਰੈਫਿਕ ਇੰਚਾਰਜ ਸਾਹਿਬ ਨੂੰ, ਕਿ ਮੈਂ ਜ਼ਿਲ੍ਹਾ ਪ੍ਰਧਾਨ ਹੈਗਾ ਤੇ ਕੰਗ ਸਾਹਿਬ ਦੇ ਨਾਲ ਅਸੀਂ ਆਉਂਦੇ ਹਾਂ। ਵੀ ਚਲੋ ਤੁਸੀਂ ਥੋੜਾ ਜਿਹਾ ਰਿਗਾਰਡ ਕਰ ਦਿਓ। ਕਹਿੰਦੇ ਕੰਗ ਨੂੰ ਮੈਂ ਨਹੀਂ ਮੰਨਦਾ, ਤੁਸੀਂ ਗੋਲਡੀ ਨਾਲ ਗੱਲ ਕਰਾਓ ਬਸ ਖਰੜ ਦੇ ਵਿੱਚ, ਜੇ ਤੁਸੀਂ ਕਿਸੇ ਨਾਲ ਗੱਲ ਕਰਾਉਣੀ ਹੈ। ਮੈਂ ਕਿਹਾ ਵੀ ਗੋਲਡੀ ਕੌਣ ਹੈ? ਗੋਲਡੀ ਬੇਸਿਕਲੀ ਕੀ ਹੈਗਾ, ਅਨਮੋਲ ਗਗਨ ਮਾਨ ਜੀ ਜਿਹੜੇ ਮੰਤਰੀ ਹੈਗੇ ਨੇ, ਉਹਨਾਂ ਦਾ ਭਰਾ ਹੈਗਾ, ਠੀਕ ਹੈ। ਉਹ ਕੋਈ ਅਥਾਰਟੀ ਨਹੀਂ ਹੈ ਵੀ ਉਹਦੇ ਨਾਲ ਕੋਈ ਗੱਲ ਹੋ ਜਾਵੇ। ਉਹ ਕੌਣ ਹੈ, ਇਹ ਉਹਨੂੰ ਕਿਉਂ ਰਿਪੋਰਟਿੰਗ ਕਰਦੇ ਆ?
ਇਹਦੇ ਵਿੱਚ ਹੁਣ ਗੱਡੀ ਇੱਕ ਸੀਗੀ, ਇਹ ਪਹਿਲਾਂ ਤਾਂ ਕਹਿੰਦੇ ਵੀ ਆ ਕੇ ਜੋ 8871 PB 65 BE 8871, ਇਹਨੂੰ ਜਦੋਂ ਰੋਕਿਆ ਓਵਰ ਸਪੀਡ ਤੇ, ਤੇ ਇਹ ਆਉਣ ਸਾਰ ਕਹਿੰਦਾ ਮੈਨੂੰ ਵੀ ਮੇਰੀ ਓਵਰ ਸਪੀਡ ਹੈ ਨਹੀਂ। ਅਸੀਂ ਆ ਵੀ ਓਵਰ ਸਪੀਡ ਤੇ ਆ ਰਿਹਾ, ਤੈਨੂੰ ਫੋਟੋ ਵਿਖਾਈ। ਉਸ ਤੋਂ ਬਾਅਦ ਮੈਨੂੰ ਕਹਿੰਦਾ, ਮੈਂ ਇਹਦੇ ਨਾਲ ਕਿਹਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੈ ਵੀ ਆਮ ਆਦਮੀ ਪਾਰਟੀ ਦਾ, ਵੀ ਸਾਡੇ ਫਿਰ ਕਿਵੇਂ ਕੱਟੋਗੇ? ਮੈਂ ਇਹਨੂੰ ਗੱਲ ਰਿਕੁਐਸਟ ਕੀਤੀ, ਮੈਂ ਕਿਹਾ ਕੋਈ ਗੱਲ ਨਹੀਂ ਵੀਰ, ਉਹਨੇ ਕਿਹਾ ਇਹ ਜੀ ਕੋਈ ਗੱਲ ਨਹੀਂ ਗੀ, ਹਰੇਕ ਦੇ ਮਤਲਬ ਜੋ ਅਸੂਲ ਤਾਂ ਰੂਲ ਹੀ ਹੈ। ਮੈਂ ਵੀ ਉਹਨਾਂ ਨੇ ਕਿ ਮੈਂ ਜਦੋਂ ਵਿਖਾਤਾ ਇਹਨਾਂ ਨੂੰ ਇਹ ਚੀਜ਼ ਦਾ, ਉਹਨਾਂ ਨੇ ਕਿ ਮੇਰੇ ਕੋਲੇ, ਉਹਨਾਂ ਨੇ ਕਿਹਾ ਇਹਨਾਂ ਨੇ ਮੇਰੇ ਕੋਲੇ ਉਹਨਾਂ ਨੇ ਕਿ ਬਹਿਸਣ ਲੱਗ ਗਏ, ਮੈਨੂੰ ਕਈ ਕੁਝ ਬੋਲਿਆ, ਬੜੀਆਂ ਪ੍ਰੈਸ਼ਰ ਕ੍ਰੀਏਟ ਕੀਤਾ ਮੇਰੇ ਤੇ, ਕਿਤੇ ਫੋਨ ਕਰਦੇ, ਕਿਤੇ ਮੇਰੇ ਤੇ ਕੋਈ ਐਲੀਗੇਸ਼ਨ, ਕਿਤੇ ਕੋਈ ਐਲੀਗੇਸ਼ਨ ਸ਼ੁਰੂ ਕਰ ਲਏ ਇਹਨਾਂ ਨੇ। ਪਰ ਉਹ ਚੀਜ਼ ਨੂੰ ਮੈਂ ਨਹੀਂ, ਸਾਡੀ ਡਿਊਟੀ ਕਰਨਾ ਫਰਜ਼ ਹੈ ਜੋ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਟ੍ਰੈਫਿਕ ਪੁਲਿਸ ਦੇ ਨਾਲ ਜੁੜੀ ਹੋਈ ਹੈ, ਜਿੱਥੇ ਅੱਜ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਦਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਦੇ ਨਾਲ ਪੰਗਾ ਪੈ ਗਿਆ। ਵੀਡੀਓ ਵਾਇਰਲ ਹੋਈ ਹੈ, ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਕੀ ਹੋ ਰਿਹਾ ਸੂਬੇ ਦੇ ਵਿੱਚ, ਪੁਲਿਸ ਤੰਤਰ ਕੀ ਕੁਝ ਕਰ ਰਿਹਾ। ਵੱਡੇ ਇਲਜ਼ਾਮ ਇੱਕ ਦੂਜੇ ਤੇ ਲਗਾਏ ਗਏ ਨੇ। ਯੂਥ ਪ੍ਰਧਾਨ ਦਾ ਕਹਿਣਾ ਹੈ ਕਿ ਪੁਲਿਸ ਪੈਸੇ ਲੈ ਕੇ ਕੰਮ ਕਰਦੀ ਹੈ, ਟ੍ਰੈਫਿਕ ਇੰਚਾਰਜ ਦਾ ਨਾਂ ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਬਦਨਾਮ ਹੈ। ਮਾਮਲਾ ਜਿਹੜਾ ਹੈਗਾ ਹੈ ਇਹ ਖਰੜ ਕੁਰਾਲੀ ਰੋਡ ਦਾ ਹੈ, ਜਿੱਥੇ ਪੁਲਿਸ ਦੇ ਵੱਲੋਂ ਹਾਈ ਸਪੀਡ ਨਾਕੇ ਲਗਾਏ ਗਏ ਸਨ, ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜਿਹੜੇ ਵਾਹਨ ਤੇਜ਼ ਰਫ਼ਤਾਰ ਦੇ ਵਿੱਚ ਆ ਰਹੇ ਸਨ ਉਹਨਾਂ ਨੂੰ ਰੋਕਿਆ ਜਾ ਰਿਹਾ ਸੀ ਤੇ ਇੱਕ ਨੌਜਵਾਨ ਨੂੰ ਰੋਕਿਆ ਜਾਂਦਾ ਜਿਸ ਦੇ ਵੱਲੋਂ ਜ਼ਿਕਰ ਕੀਤਾ ਜਾਂਦਾ ਹੈ ਕਿ ਉਹ ਆਮ ਆਦਮੀ ਪਾਰਟੀ ਦਾ ਵਰਕਰ ਹੈ। ਉਸ ਤੋਂ ਬਾਅਦ ਵੱਡਾ ਵਿਵਾਦ ਖੜਾ ਉਦੋਂ ਹੋ ਗਿਆ ਜਦੋਂ ਗੋਲਡੀ ਨਾਂ ਤੇ ਚਰਚਾ ਹੋਈ ਹੈ। ਕੌਣ ਹੈ ਗੋਲਡੀ, ਇਸ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ। ਨੌਜਵਾਨ ਨੇ ਇਲਜ਼ਾਮ ਲਗਾਏ ਨੇ ਕਿ ਟ੍ਰੈਫਿਕ ਇੰਚਾਰਜ ਨੂੰ ਜਦੋਂ ਇਹ ਗੱਲ ਕਹੀ ਗਈ ਕਿ ਉਹ ਆਮ ਆਦਮੀ ਪਾਰਟੀ ਦਾ ਵਰਕਰ ਹੈ, ਤਾਂ ਸਿੱਧੇ ਤੌਰ ਤੇ ਉਸਨੇ ਆਪਣੇ ਯੂਥ ਪ੍ਰਧਾਨ ਦੇ ਨਾਲ ਵੀ ਗੱਲ ਕਰਵਾਈ, ਤਾਂ ਯੂਥ ਪ੍ਰਧਾਨ ਤੱਕ ਨੂੰ ਇਹ ਗੱਲ ਕਹਿ ਦਿੱਤੀ ਗਈ ਕਿ ਜੇ ਤੁਸੀਂ ਇਸ ਨਾਕੇ ਤੋਂ ਸੁਖੀ ਸਾਂਦੀ ਜਾਣਾ ਹੈ, ਬਿਨਾਂ ਚਲਾਨ ਕਟਵਾਏ ਜਾਣਾ ਹੈ, ਤਾਂ ਫਿਰ ਤੁਹਾਨੂੰ ਗੋਲਡੀ ਤੋਂ ਫੋਨ ਕਰਵਾਉਣਾ ਪਵੇਗਾ। ਗੋਲਡੀ ਕੌਣ ਹੈ, ਇਸ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੋ ਗਿਆ। ਹਾਲਾਂਕਿ ਬੀਤੇ ਦਿਨ ਵੀ ਇੱਕ ਟ੍ਰੈਫਿਕ ਦੇ ਪੁਲਿਸ ਮੁਲਾਜ਼ਮ ਦੇ ਨਾਲ ਇੱਕ ਵੀਡੀਓ ਵਾਇਰਲ ਹੋਈ ਸੀ, ਜਿੱਥੇ ਤੂ ਤੂ ਮੈਂ ਮੈਂ ਹੋ ਗਈ ਸੀ ਤੇ ਅੱਜ ਵੀ ਤੂ ਤੂ ਮੈਂ ਮੈਂ ਦੀ ਸਥਿਤੀ ਪੂਰੀ ਤਰ੍ਹਾਂ ਦੇ ਨਾਲ ਬਣੀ ਹੋਈ ਸੀ ਤੇ ਜਿਸ ਦੇ ਵਿੱਚ ਇੱਕ ਦੂਜੇ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਯੂਥ ਪ੍ਰਧਾਨ ਹੈ ਜੋ ਆਮ ਆਦਮੀ ਪਾਰਟੀ ਦਾ ਨੌਜਵਾਨ, ਉਸ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪੁਲਿਸ ਪਾਰਟੀ ਪੈਸੇ ਲੈ ਕੇ ਛੱਡ ਦਿੰਦੀ ਹੈ ਤੇ ਜਿਹੜੇ ਪੈਸੇ ਨਹੀਂ ਦਿੰਦੇ ਉਹਨਾਂ ਦੇ ਜਾਂ ਤਾਂ ਚਲਾਨ ਕੱਟ ਦਿੱਤੇ ਜਾਂਦੇ ਨੇ ਜਾਂ ਫਿਰ ਉਹਨਾਂ ਨੂੰ ਠੋਕ ਦਿੱਤਾ ਜਾਂਦਾ। ਸਿੱਧੇ ਤੌਰ ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਦੂਜੇ ਪਾਸੇ ਜਿਹੜਾ ਟ੍ਰੈਫਿਕ ਦਾ ਇੰਚਾਰਜ ਹੈ, ਉਸ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਉਹ ਤਾਂ ਆਪਣੀ ਤਨਦੇਹੀ ਦੇ ਨਾਲ ਡਿਊਟੀ ਕਰ ਰਹੇ ਸੀ, ਉਹਨਾਂ ਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਉਹਨਾਂ ਨੂੰ ਵੀ ਸਵਾਲ ਕਰਿਆ ਗਿਆ ਕਿ ਗੋਲਡੀ ਨਾਂ ਕੌਣ ਹੈ, ਤਾਂ ਉਹਨਾਂ ਦੇ ਵੀ ਫਿਰ ਗੋਲ-ਮੋਲ ਕਰਕੇ ਗੱਲ ਨੂੰ ਘੁਮਾਉਣਾ ਚਾਹਿਆ। ਗੋਲਡੀ ਨਾਂ ਦੇ ਉੱਤੇ ਵੱਡਾ ਵਿਵਾਦ ਖੜਾ ਹੋ ਗਿਆ। ਕੌਣ ਹੈ ਗੋਲਡੀ? ਇਹ ਜਿਹੜੀ ਵਾਇਰਲ ਹੋਈ ਵੀਡੀਓ ਹੈ, ਇਸ ਦੇ ਵਿੱਚ ਤੁਸੀਂ ਖੁਦ ਹੀ ਪਤਾ ਕਰ ਲਓਗੇ। ਪਹਿਲਾਂ ਤੁਹਾਨੂੰ ਉਹ ਵੀਡੀਓ ਸੁਣਾ ਦਿੰਨੇ ਆ ਜੋ ਵਾਇਰਲ ਹੋਈ ਹੈ, ਜਿਸ ਦੇ ਵਿੱਚ ਟ੍ਰੈਫਿਕ ਇੰਚਾਰਜ ਅਤੇ ਯੂਥ ਦਾ ਜਿਹੜਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦਾ ਨੌਜਵਾਨ, ਉਸ ਦੀ ਤੂਤੂ ਮੈਮਾ ਹੋਈ ਹੈ, ਗਰਮੋ ਗਰਮੀ ਹੋਏ ਨੇ, ਵੱਡਾ ਬਖੇੜਾ ਖੜਾ ਹੋਇਆ।
ਆਮ ਆਦਮੀ ਪਾਰਟੀ ਦੇ ਪ੍ਰਧਾਨ ਹੋ ਕੇ ਸਾਡੇ ਪ੍ਰੈਸ਼ਰ ਕ੍ਰੀਏਟ ਕਰਦੇ ਹੋ।
ਕੋਈ ਪ੍ਰੈਸ਼ਰ ਨਹੀਂ ਕ੍ਰੀਏਟ ਕਰਦੇ। ਮੈਂ ਜਿਹੜੀ ਉਰੇ ਕਰਪਸ਼ਨ ਚੱਲਦੀ ਆ, ਉਹ ਰੋਕਣੀ ਅਸੀਂ।
ਕਿਉਂ ਕਰ ਰਹੇ ਹੋ? ਚਲਾਨ
ਤਹਿਸੀਲਦਾਰ ਉਹ ਪੈਸੇ ਲੈਂਦੀ ਆ ਯਾਰ। ਤੁਹਾਡਾ ਸਭ ਤੋਂ ਜ਼ਿਆਦਾ ਨਾਮ ਵੱਜਦਾ ਪੰਜਾਬ 'ਚ। ਤੁਸੀਂ ਖਰੜ ਦੇ ਵਿੱਚ ਗੰਦ ਪਾਇਆ ਪਿਆ ਹੋਵੇ ਨਾ। ਤੁਸੀਂ ਆਮ ਆਦਮੀ ਪਾਰਟੀ ਦਾ ਜੇ ਕੋਈ ਨਾਮ ਲੈਂਦਾ ਤਾਂ ਸ਼ਰੇਆਮ ਚਲਾਨ ਕਰਦੇ। ਗੋਲਡੀ ਨੂੰ ਗੱਲ, ਗੋਲਡੀ ਕੌਣ ਹੁੰਦਾ? ਗੋਲਡੀ ਕੀ ਚੀਜ਼ ਹੈ? ਗੋਲਡੀ ਇੱਕ ਸਿੰਪਲ ਕਾਂਸਟੇਬਲ ਬੰਦਾ ਹੈ ਯਾਰ। ਗੋਲਡੀ ਕਿਹੜੀ ਅਥਾਰਟੀ ਗੋਲਡੀ ਹੈ? ਮੈਨੂੰ ਦੱਸੋ ਪਹਿਲਾਂ, ਮੈਨੂੰ ਜਵਾਬ ਦਿਓ ਇਸ ਗੱਲ ਦਾ ਵੀ ਗੋਲਡੀ ਕੌਣ ਹੈ?
ਤੁਸੀਂ ਸੈਂਪਲ ਨਹੀਂ ਹੈ?
ਭਾਈ ਜੀ, ਮੈਂ ਕਿਹੜਾ ਸੈਂਪਲ ਹੈ?
ਤੁਸੀਂ ਸੈਂਪਲ ਨਹੀਂ ਹੈ? ਤੁਸੀਂ ਕੌਣ ਹੈ?
ਕੌਣ? ਮੈਂ ਜ਼ਿਲ੍ਹਾ ਪ੍ਰਧਾਨ ਹਾਂ ਆਮ ਆਦਮੀ ਪਾਰਟੀ ਵੱਲੋਂ ਅਪਾਇੰਟਡ ਹੈ।
ਅਸੀਂ ਕਿੱਥੇ ਆ ਕਿ ਅਸੀਂ ਵੀ ਉਹਨਾਂ ਦੁਨੀਆ ਅਸੀਂ ਉਹ ਤੁਸੀਂ ਸਪੈਸ਼ਲ ਨਹੀਂ ਤੁਸੀਂ ਸਪੈਸ਼ਲੀ ਉਹ ਸਹੁੰ ਪਾਵੇ ਗੱਲ।
ਮੈਂ ਤੁਹਾਨੂੰ ਇਹ ਪੁੱਛਦਾ ਵੀ ਤੁਸੀਂ ਮੁੰਡੇ ਨੂੰ ਕਿਹਾ ਵੀ ਗੋਲਡੀ ਨਾਲ ਗੱਲ ਕਰਾ।
ਹਾਂ, ਕਿਹਾ, ਮੈਂ ਪਾਉਣਾ ਸਹੁੰ, ਮੈਂ ਸਹੁੰ ਪਾਉਣਾ।
ਕੌਣ ਗੋਲਡੀ? ਕੌਣ?
ਹਾਂ, ਮੈਨੂੰ ਕਿਹਾ।
ਗੋਲਡੀ ਕੌਣ?
ਸਾਹਿਬ ਕੋਲ ਪੇਸ਼ ਕਰੋ।
ਉਹ ਇਹਨਾਂ ਨੂੰ ਪਤਾ ਹੋਊਗਾ, ਇਹ ਕਹਿੰਦਾ ਗੋਲਡੀ ਨਾਲ ਗੱਲ ਕਰਾ।
ਗੋਲਡੀ ਕੌਣ ਹੈ? ਮੈਂ ਜਾਊਂਗਾ, ਮੈਂ ਮੈਂ ਜਾਊਂ।
ਅਸੀਂ ਕਰਾਂਗੇ ਗੱਲ ਉੱਤੇ। ਗੋਲਡੀ ਕੌਣ ਹੈ? ਗੋਲਡੀ ਕਿਹੜੀ ਅਥਾਰਟੀ ਹੈ? ਗੋਲਡੀ ਨਾਲ ਗੱਲ ਕਰਾ। ਗੋਲਡੀ ਕੋਈ ਪ੍ਰੈਸ਼ਰ ਨਹੀਂ ਗੋਲਡੀ ਨੂੰ ਇਹ ਪੁੱਛ ਲਓ, ਜਿਹੜੇ ਪਹਿਲਾਂ ਜੁੜੇ ਹੋਏ ਨੇ ਉਹਨਾਂ ਦਾ ਕੀ ਕਰਿਆ?
ਮੇਰੇ ਤੇ ਪ੍ਰੈਸ਼ਰ ਪਾਉਣ ਵਾਲੇ ਕਿਹੜੇ ਅਥਾਰਟੀ ਹੈ? ਇੱਕ ਮੇਰੀ ਡਿਊਟੀ ਤੇ ਪਾ ਕੇ ਪ੍ਰੈਸ਼ਰ ਆਮ ਬੰਦਾ ਇਹਨਾਂ ਤੁਹਾਡੇ 'ਚ ਨਹੀਂ ਹੁੰਦਾ।
ਕੌਣ ਨਹੀਂ ਆਉਂਦਾ?
ਮੈਂ ਤਾਂ ਤੁਸੀਂ ਇਹਦੇ ਕਿ ਧੱਕੇ ਨਾਲ ਛੁਡਾ ਕੇ ਲਿਆਓ।
ਬਿਲਕੁਲ ਨਹੀਂ। 20 ਕਿਲੋਮੀਟਰ
ਅਸੀਂ ਨਹੀਂ ਧੱਕੇ ਨਾਲ ਛੁਡਾਇਆ, ਅਸੀਂ ਚਲਾਨ ਕੱਟਣ ਨੂੰ ਕਿਹਾ ਤੁਹਾਨੂੰ। ਅਸੀਂ ਤੁਹਾਨੂੰ ਚਲਾਨ ਕੱਟਣ ਨੂੰ ਕਿਹਾ ਵੀ ਸਾਡਾ ਚਲਾਨ ਕੱਟੋ ਔਰ ਸਾਨੂੰ ਸਲਿੱਪ ਦਿਓ ਜਿਹੜੀ ਸਾਡੀ ਓਵਰ ਮੈਂ ਤੁਹਾਨੂੰ, ਤੁਸੀਂ ਮੰਗਿਆ ਨਹੀਂ, ਮੈਂ ਕਿਹਾ ਮੰਗੋ, ਮੈਂ ਹੁਣ ਦਿੰਦਾ।
ਡਰਾਈਵਿੰਗ ਲਾਇਸੈਂਸ ਕਿਉਂ ਨਹੀਂ? ਤੁਸੀਂ ਚਾਰ
ਸਹੁੰ ਖਾਓ ਜਾਂ ਮੇਰੇ ਨਿਆਣੇ ਨਾਲ ਰਹਿ, ਤੁਹਾਡੇ ਨਾਲ ਰਹਿ।
ਤੁਸੀਂ ਚਾਰ
ਮੈਂ ਕਹਿੰਦਾ ਵੀ
ਤੁਸੀਂ ਚਾਰ ਬੰਦਿਆਂ ਦਾ ਵੈਰੀਫਾਈ ਕਰਿਆ, ਵੈਰੀਫਾਈ ਕਰਿਆ ਨਹੀਂ ਹੈ।
ਮੰਗਿਆ ਨਹੀਂ ਝੂਠ ਬੋਲਦੇ ਕਦ
ਭਾਈ, ਤੁਸੀਂ ਵੈਰੀਫਾਈ ਨਹੀਂ ਕਰਿਆ ਵੀ ਕੌਣ।
ਹੁਣ ਨਹੀਂ ਦੇ ਰਹੇ, ਹੁਣ ਡਰਾਈਵਿੰਗ ਲਾਇਸੈਂਸ ਹੁਣ ਨਹੀਂ ਦੇ ਰਹੇ।
ਮੈਂ ਹੁਣ ਦਿੰਦਾ, ਲੈ ਮੰਗੋ।
ਤੁਸੀਂ ਕਰੋ।
ਉਹ ਨਵੀਂ
ਤੁਸੀਂ ਕਰੋ, ਕੋਈ ਚੱਕਰ ਨਹੀਂ।
ਡਰਾਈਵਿੰਗ ਲਾਇਸੈਂਸ ਕੱਢ ਕੇ।
ਯਾਰ, ਸਾਲੀ ਮਜ਼ਾਕ ਹੀ ਬਣਾ ਲਿਆ ਤੁਸੀਂ ਯਾਰ।
ਮੇਰੀ 2 ਘੰਟੇ ਦੀ, 2 ਘੰਟੇ ਦੀ, ਮੇਰੀ 2 ਘੰਟੇ ਦੀ ਆਰਸੀ ਤੁਹਾਡੇ ਕੋਲ ਹੈ। ਮੇਰੀ 2 ਘੰਟੇ ਦੀ ਆਰਸੀ ਤੁਹਾਡੇ ਕੋਲ ਹੈ।
ਆਪਣਾ ਬਹੁਤ ਵਧੀਆ।
ਮੈਂ ਕਿਹਾ ਗੱਲ ਹੀ ਕੋਈ ਨਹੀਂ। ਅਸੀਂ ਕਰਪਸ਼ਨ ਦੇ ਵਿਰੁੱਧ ਹੈ।
ਮੈਂ ਵੀ ਵਿਰੁੱਧ ਹੈ।
ਕਿਹੜਾ ਵਿਰੁੱਧ ਹੈ? ਚੱਲ ਕੇ ਸਹੁੰ ਖਾਓ।
ਮੇਰੀ 2 ਘੰਟੇ ਦੀ ਆਰਸੀ ਤੁਹਾਡੇ ਕੋਲ ਹੈ।
ਸ਼ਹੀਦਾਂ ਦੇ ਸਭ ਤੋਂ ਵੱਧ ਮੋਹਾਲੀ ਜ਼ਿਲ੍ਹੇ 'ਚ ਸਭ ਤੋਂ ਵੱਧ ਤੁਹਾਡਾ ਨਾਮ ਵੱਜਦਾ।
ਚੱਲ ਬੱਚੇ ਨੇ ਫਿਰ ਡਿਊਟੀ ਕਰੂਗਾ ਤਾਂ
ਕਿਹੜੀ ਡਿਊਟੀ ਕਰਦੇ ਤੁਸੀਂ ਦੱਸੋ ਯਾਰ? ਉਹ ਮੁੰਡੇ ਤੋਂ 7000 ਲੈ ਲਿਆ, 15,000 ਦਾ ਮੋਟਰਸਾਈਕਲ ਉਹਦਾ।
ਇਹ ਵਿਵਾਦ ਹੋਇਆ, ਵੱਡਾ ਵਖੇੜਾ ਖੜਾ ਹੋਇਆ। ਟ੍ਰੈਫਿਕ ਇੰਚਾਰਜ ਦੇ ਇਲਜ਼ਾਮ ਨੇ ਕਿ ਉਹਨਾਂ ਦੇ ਉੱਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਦੂਜੇ ਪਾਸੇ ਨੌਜਵਾਨ ਦੇ ਇਲਜ਼ਾਮ ਨੇ ਕਿ ਸਿੱਧੇ ਤੌਰ ਤੇ ਪੁਲਿਸ ਪੈਸੇ ਲੈ ਕੇ ਕੰਮ ਕਰਦੀ ਹੈ, ਜਿਹੜੇ ਨਹੀਂ ਪੈਸੇ ਦਿੰਦੇ ਉਹਨਾਂ ਨੂੰ ਛੱਡ ਦਿੰਦੇ ਨੇ ਤੇ ਬਾਕੀਆਂ ਦਾ ਚਲਾਨ ਤੱਕ ਕੱਟ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਮਸਲੇ ਨੂੰ ਲੈ ਕੇ ਜਿਹੜਾ ਗੋਲਡੀ ਨਾਂ ਹੈ ਉਸ ਤੇ ਵੱਡਾ ਚਰਚਾ ਹੋ ਰਿਹਾ, ਸਵਾਲ ਖੜੇ ਹੋ ਰਹੇ ਨੇ ਕਿ ਪੁਲਿਸ ਤੰਤਰ ਕਿਸ ਗੋਲਡੀ ਸ਼ਖਸ ਦੀ ਮੰਨਦੀ ਹੈ, ਕਿਸ ਗੋਲਡੀ ਸ਼ਖਸ ਦਾ ਖਰੜ ਇਲਾਕੇ ਦੇ ਵਿੱਚ ਦਬਦਬਾ ਹੈ, ਕੌਣ ਹੈ ਗੋਲਡੀ, ਇਹ ਸਭ ਨੂੰ ਲੈ ਕੇ ਅਜੇ ਸਾਰਾ ਜਿਹੜਾ ਹੈ ਰਹੱਸ ਬਣਿਆ ਹੋਇਆ। ਹਾਲਾਂਕਿ ਕਿਸੇ ਦੇ ਵੱਲੋਂ ਕੁਝ ਕਿਹਾ ਜਾ ਰਿਹਾ, ਕਿਸੇ ਦੇ ਵੱਲੋਂ ਕੁਝ ਕਿਹਾ ਜਾ ਰਿਹਾ ਤੇ ਹੁਣ ਤੁਹਾਨੂੰ ਦੋਨੋਂ ਪੱਖ ਸੁਣਾ ਦਿੰਨੇ ਆ। ਪੁਲਿਸ ਜਿਹੜਾ ਕਰਮੀ ਹੈ ਉਸ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਜਿਹੜਾ ਨੌਜਵਾਨ ਹੈ ਉਸ ਦੇ ਵੱਲੋਂ ਕੀ ਕੁਝ ਕਿਹਾ ਗਿਆ। ਪਹਿਲਾਂ ਨੌਜਵਾਨ ਦਾ ਪੱਖ ਸੁਣੋ ਤੇ ਉਸ ਤੋਂ ਬਾਅਦ ਜਿਹੜੇ ਟ੍ਰੈਫਿਕ ਦੇ ਇੰਚਾਰਜ ਨੇ ਉਹਨਾਂ ਦਾ ਵੀ ਬਿਆਨ ਸੁਣੋ ਤੇ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਖੁਦ ਕਰ ਲਿਓ।
ਭੁਪਿੰਦਰ ਸਿੰਘ ਜੋਗਾ ਸਾਡਾ ਵਾਈਸ ਪ੍ਰਧਾਨ ਹੈ ਜ਼ਿਲ੍ਹੇ ਮੋਹਾਲੀ ਦਾ, ਯੂਥ ਵਿੰਗ ਦਾ। ਇਹ ਆਪਣੇ ਘਰ ਤੋਂ ਮੋਹਾਲੀ ਨੂੰ ਜਾ ਰਿਹਾ। ਗੱਡੀ ਇਹਦੀ ਲਗਭਗ 60-65 ਦੀ ਸਪੀਡ ਤੇ ਸੀਗੀ ਤੇ ਪੁਲਿਸ ਵਾਲਿਆਂ ਦੇ ਹਿਸਾਬ ਨਾਲ 90 ਤੋਂ ਉੱਪਰ ਸੀਗੀ। ਠੀਕ ਹੈ ਜੀ, ਅਸੀਂ ਗੱਡੀ ਚਲੋ ਰੋਕ ਲਈ ਪੁਲਿਸ ਵਾਲਿਆਂ ਨੇ। ਅਸੀਂ ਇਹਨਾਂ ਨੂੰ ਕਿਹਾ ਵੀ ਚਲੋ, ਇਹਨਾਂ ਮੇਰੇ ਨਾਲ ਗੱਲ ਕਰਾਈ ਇਹਨਾਂ ਦੀ। ਮੈਂ ਇਹਨਾਂ ਨੂੰ ਕਿਹਾ ਵੀ ਸਾਡਾ ਯੂਥ ਦਾ ਪ੍ਰਧਾਨ ਹੈ, ਵੀ ਜੇ ਤੁਹਾਡੇ ਕੋਲ ਵਾਕਈ ਜ਼ਿਆਦਾ ਓਵਰ ਸਪੀਡ ਹੈਗੀ ਹੈ ਫਿਰ ਤੁਸੀਂ ਚਲਾਨ ਕੱਟ ਦਿਓ, ਅਗਰ ਜੇ ਥੋੜਾ ਬਹੁਤਾ ਹੈਗਾ ਤਾਂ ਕੋਈ ਗੱਲ ਨਹੀਂ, ਹਾਈਵੇ ਹੈਗਾ, ਮਾੜੀ ਮੋਟੀ ਜੇ 60 ਦੀ ਜਗ੍ਹਾ 65 ਤੇ ਵੀ ਹੋਗੀ ਕੋਈ ਗੱਲ ਨਹੀਂ, ਇੰਨਾ ਕੁ ਤੁਸੀਂ ਥੋੜਾ ਜਿਹਾ ਐਕਸਕਿਊਜ਼ ਕਰ ਦਿਓ। ਉਹ ਕਹਿੰਦੇ ਜੀ ਨਹੀਂ ਜੀ ਅਸੀਂ ਨਹੀਂ ਕਰਦੇ। ਫਿਰ ਇਹਨਾਂ ਦਾ ਫੋਨ ਆਇਆ, ਕਹਿੰਦੇ ਜੀ ਤੁਸੀਂ ਗੋਲਡੀ ਨਾਲ ਗੱਲ ਕਰਾ ਦਿਓ, ਫਿਰ ਕੋਈ ਰੌਲਾ ਨਹੀਂ। ਗੋਲਡੀ ਕੌਣ ਹੈ? ਗੋਲਡੀ ਦਾ ਮੈਨੂੰ ਵੀ ਨਹੀਂ ਸੀ ਪਤਾ। ਫਿਰ ਮੈਂ ਇਹਨਾਂ ਨੂੰ ਦੱਸਿਆ, ਆਪਣੀ ਆਇਡੈਂਟੀਫਿਕੇਸ਼ਨ ਦਿੱਤੀ ਇਹਨਾਂ ਨੂੰ, ਆਪਣੇ ਟ੍ਰੈਫਿਕ ਇੰਚਾਰਜ ਸਾਹਿਬ ਨੂੰ, ਕਿ ਮੈਂ ਜ਼ਿਲ੍ਹਾ ਪ੍ਰਧਾਨ ਹੈਗਾ ਤੇ ਕੰਗ ਸਾਹਿਬ ਦੇ ਨਾਲ ਅਸੀਂ ਆਉਂਦੇ ਹਾਂ, ਵੀ ਚਲੋ ਤੁਸੀਂ ਥੋੜਾ ਜਿਹਾ ਰਿਗਾਰਡ ਕਰ ਦਿਓ। ਕਹਿੰਦੇ ਕੰਗ ਨੂੰ ਮੈਂ ਨਹੀਂ ਮੰਨਦਾ, ਤੁਸੀਂ ਗੋਲਡੀ ਨਾਲ ਗੱਲ ਕਰਾਓ ਬਸ ਖਰੜ ਦੇ ਵਿੱਚ ਜੇ ਤੁਸੀਂ ਕਿਸੇ ਨਾਲ ਗੱਲ ਕਰਾਉਣੀ ਹੈ। ਮੈਂ ਕਿਹਾ ਵੀ ਗੋਲਡੀ ਕੌਣ ਹੈ? ਗੋਲਡੀ ਬੇਸਿਕਲੀ ਕੀ ਹੈਗਾ, ਅਨਮੋਲ ਗਗਨ ਮਾਨ ਜੀ ਜਿਹੜੇ ਮੰਤਰੀ ਹੈਗੇ ਨੇ ਉਹਨਾਂ ਦਾ ਭਰਾ ਹੈਗਾ।
ਲੱਭ ਤਾਂ ਲੈਣ ਦੇ ਵੀਰ, 2 ਮਿੰਟ ਤਾਂ ਖੜ ਜਾ। ਤੇ ਯਾਰ 2 ਘੰਟੇ ਦੀ ਤਾਂ ਮੇਰੀ ਗੱਡੀ ਰੋਕੀ ਵੀ ਹੁਣ 2 ਮਿੰਟ ਤਾਂ ਉਹ ਲੱਭੇ ਰਿਹਾ ਯਾਰ।
ਠੀਕ ਹੈ, ਉਹ ਕੋਈ ਅਥਾਰਟੀ ਨਹੀਂ ਹੈ ਵੀ ਉਹਦੇ ਨਾਲ ਕੋਈ ਗੱਲ ਹੋ ਜਾਵੇ।
ਤੂੰ ਤਾਂ ਯਾਰ ਬੋਲਦਾ ਦੇਖ ਲੈ ਯਾਰ ਤੂੰ ਕਿੱਦਾਂ ਹੈ, ਹੱਦ ਹੋ ਗਈ।
ਉਹ ਕੌਣ ਹੈ, ਇਹ ਉਹਨੂੰ ਕਿਉਂ ਰਿਪੋਰਟਿੰਗ ਕਰਦੇ ਆ?
ਇਹਦੇ ਵਿੱਚ ਹੁਣ ਗੱਡੀ ਇੱਕ ਸੀਗੀ, ਇਹ ਪਹਿਲਾਂ ਤਾਂ ਕਹਿੰਦਾ ਵੀ ਆ ਕੇ ਜੋ 8871 PB 65 BE 8871, ਇਹਨੂੰ ਜਦੋਂ ਰੋਕਿਆ ਓਵਰ ਸਪੀਡ ਤੇ, ਤੇ ਇਹ ਆਉਣ ਸਾਰ ਕਹਿੰਦਾ ਮੈਨੂੰ ਵੀ ਇਹ ਮੇਰੀ ਓਵਰ ਸਪੀਡ ਹੈ ਨਹੀਂ। ਅਸੀਂ ਆ ਵੀ ਓਵਰ ਸਪੀਡ ਤੇ ਆ ਰਿਹਾ, ਤੈਨੂੰ ਫੋਟੋ ਵਿਖਾਈ। ਉਸ ਤੋਂ ਬਾਅਦ ਮੈਨੂੰ ਕਹਿੰਦਾ, ਮੈਂ ਇਹਦੇ ਨਾਲ ਕਿਹਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੈ ਵੀ ਆਮ ਆਦਮੀ ਪਾਰਟੀ ਦਾ, ਵੀ ਸਾਡੇ ਫਿਰ ਕਿਵੇਂ ਕੱਟੋਗੇ? ਮੈਂ ਇਹਨੂੰ ਗੱਲ ਰਿਕੁਐਸਟ ਕੀਤੀ, ਮੈਂ ਕਿਹਾ ਕੋਈ ਗੱਲ ਨਹੀਂ ਵੀਰ, ਉਹਨੇ ਕਿਹਾ ਇਹ ਜੀ ਕੋਈ ਗੱਲ ਨਹੀਂ ਗੀ, ਹਰੇਕ ਦੇ ਮਤਲਬ ਜੋ ਅਸੂਲ ਤਾਂ ਰੂਲ ਹੀ ਹੈ। ਮੈਂ ਵੀ ਉਹਨਾਂ ਨੇ ਕਿ ਮੈਂ ਜਦੋਂ ਵਿਖਾਤਾ ਇਹਨਾਂ ਨੂੰ ਇਹ ਚੀਜ਼ ਦਾ, ਉਹਨਾਂ ਨੇ ਕਿ ਮੇਰੇ ਕੋਲੇ, ਉਹਨਾਂ ਨੇ ਕਿਹਾ ਇਹਨਾਂ ਨੇ ਮੇਰੇ ਕੋਲੇ ਉਹਨਾਂ ਨੇ ਕਿ ਬਹਿਸਣ ਲੱਗ ਗਏ, ਮੈਨੂੰ ਕਈ ਕੁਝ ਬੋਲਿਆ, ਬੜਿਆ ਪ੍ਰੈਸ਼ਰ ਕ੍ਰੀਏਟ ਕੀਤਾ ਮੇਰੇ ਤੇ, ਕਿਤੇ ਫੋਨ ਕਰਦੇ, ਕਿਤੇ ਮੇਰੇ ਤੇ ਕੋਈ ਐਲੀਗੇਸ਼ਨ, ਕਿਤੇ ਕੋਈ ਐਲੀਗੇਸ਼ਨ ਸ਼ੁਰੂ ਕਰ ਲਏ ਇਹਨਾਂ ਨੇ। ਪਰ ਉਹ ਚੀਜ਼ ਨੂੰ ਮੈਂ ਨਹੀਂ, ਸਾਡੀ ਡਿਊਟੀ ਕਰਨਾ ਫਰਜ਼ ਹੈ ਜੋ।
ਅਹਿਮ ਅਪਡੇਟ ਟ੍ਰੈਫਿਕ ਪੁਲਿਸ ਦੇ ਨਾਲ ਜੁੜੀ ਹੋਈ ਹੈ, ਜਿੱਥੇ ਅੱਜ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਦਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਦੇ ਨਾਲ ਪੰਗਾ ਪੈ ਗਿਆ। ਵੀਡੀਓ ਵਾਇਰਲ ਹੋਈ ਹੈ, ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਕੀ ਹੋ ਰਿਹਾ ਸੂਬੇ ਦੇ ਵਿੱਚ, ਪੁਲਿਸ ਤੰਤਰ ਕੀ ਕੁਝ ਕਰ ਰਿਹਾ। ਵੱਡੇ ਇਲਜ਼ਾਮ ਇੱਕ ਦੂਜੇ ਤੇ ਲਗਾਏ ਗਏ ਨੇ। ਯੂਥ ਪ੍ਰਧਾਨ ਦਾ ਕਹਿਣਾ ਹੈ ਕਿ ਪੁਲਿਸ ਪੈਸੇ ਲੈ ਕੇ ਕੰਮ ਕਰਦੀ ਹੈ, ਟ੍ਰੈਫਿਕ ਇੰਚਾਰਜ ਦਾ ਨਾਂ ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਬਦਨਾਮ ਹੈ। ਮਾਮਲਾ ਜਿਹੜਾ ਹੈਗਾ ਹੈ ਇਹ ਖਰੜ ਕਰਾਲੀ ਰੋਡ ਦਾ ਹੈ, ਜਿੱਥੇ ਪੁਲਿਸ ਦੇ ਵੱਲੋਂ ਹਾਈ ਸਪੀਡ ਨਾਕੇ ਲਗਾਏ ਗਏ ਸਨ, ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜਿਹੜੇ ਵਾਹਨ ਤੇਜ਼ ਰਫ਼ਤਾਰ ਦੇ ਵਿੱਚ ਆ ਰਹੇ ਸਨ ਉਹਨਾਂ ਨੂੰ ਰੋਕਿਆ ਜਾ ਰਿਹਾ ਸੀ ਤੇ ਇੱਕ ਨੌਜਵਾਨ ਨੂੰ ਰੋਕਿਆ ਜਾਂਦਾ ਜਿਸ ਦੇ ਵੱਲੋਂ ਜ਼ਿਕਰ ਕੀਤਾ ਜਾਂਦਾ ਹੈ ਕਿ ਉਹ ਆਮ ਆਦਮੀ ਪਾਰਟੀ ਦਾ ਵਰਕਰ ਹੈ। ਉਸ ਤੋਂ ਬਾਅਦ ਵੱਡਾ ਵਿਵਾਦ ਖੜਾ ਉਦੋਂ ਹੋ ਗਿਆ ਜਦੋਂ ਗੋਲਡੀ ਨਾਂ ਤੇ ਚਰਚਾ ਹੋਈ ਹੈ। ਕੌਣ ਹੈ ਗੋਲਡੀ, ਇਸ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ। ਨੌਜਵਾਨ ਨੇ ਇਲਜ਼ਾਮ ਲਗਾਏ ਨੇ ਕਿ ਟ੍ਰੈਫਿਕ ਇੰਚਾਰਜ ਨੂੰ ਜਦੋਂ ਇਹ ਗੱਲ ਕਹੀ ਗਈ ਕਿ ਉਹ ਆਮ ਆਦਮੀ ਪਾਰਟੀ ਦਾ ਵਰਕਰ ਹੈ ਤਾਂ ਸਿੱਧੇ ਤੌਰ ਤੇ ਉਸਨੇ ਆਪਣੇ ਯੂਥ ਪ੍ਰਧਾਨ ਦੇ ਨਾਲ ਵੀ ਗੱਲ ਕਰਵਾਈ ਤਾਂ ਯੂਥ ਪ੍ਰਧਾਨ ਤੱਕ ਨੂੰ ਇਹ ਗੱਲ ਕਹਿ ਦਿੱਤੀ ਗਈ ਕਿ ਜੇ ਤੁਸੀਂ ਇਸ ਨਾਕੇ ਤੋਂ ਸੁਖੀ ਸਾਂਦੀ ਜਾਣਾ ਹੈ, ਬਿਨਾਂ ਚਲਾਨ ਕਟਵਾਏ ਜਾਣਾ ਹੈ, ਤਾਂ ਫਿਰ ਤੁਹਾਨੂੰ ਗੋਲਡੀ ਤੋਂ ਫੋਨ ਕਰਵਾਉਣਾ ਪਵੇਗਾ। ਗੋਲਡੀ ਕੌਣ ਹੈ, ਇਸ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੋ ਗਿਆ। ਹਾਲਾਂਕਿ ਬੀਤੇ ਦਿਨ ਵੀ ਇੱਕ ਟ੍ਰੈਫਿਕ ਤੇ ਪੁਲਿਸ ਮੁਲਾਜ਼ਮ ਦੇ ਨਾਲ ਇੱਕ ਵੀਡੀਓ ਵਾਇਰਲ ਹੋਈ ਸੀ ਜਿੱਥੇ ਤੂ ਤੂ ਮੈਂ ਮੈਂ ਹੋ ਗਈ ਸੀ ਤੇ ਅੱਜ ਵੀ ਤੂ ਤੂ ਮੈਂ ਮੈਂ ਦੀ ਸਥਿਤੀ ਪੂਰੀ ਤਰ੍ਹਾਂ ਦੇ ਨਾਲ ਬਣੀ ਹੋਈ ਸੀ ਤੇ ਜਿਸ ਦੇ ਵਿੱਚ ਇੱਕ ਦੂਜੇ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਯੂਥ ਪ੍ਰਧਾਨ ਹੈ ਜੋ ਆਮ ਆਦਮੀ ਪਾਰਟੀ ਦਾ ਨੌਜਵਾਨ, ਉਸ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪੁਲਿਸ ਪਾਰਟੀ ਪੈਸੇ ਲੈ ਕੇ ਛੱਡ ਦਿੰਦੀ ਹੈ ਤੇ ਜਿਹੜੇ ਪੈਸੇ ਨਹੀਂ ਦਿੰਦੇ ਉਹਨਾਂ ਦੇ ਜਾਂ ਤਾਂ ਚਲਾਨ ਕੱਟ ਦਿੱਤੇ ਜਾਂਦੇ ਨੇ ਜਾਂ ਫਿਰ ਉਹਨਾਂ ਨੂੰ ਠੋਕ ਦਿੱਤਾ ਜਾਂਦਾ। ਸਿੱਧੇ ਤੌਰ ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਦੂਜੇ ਪਾਸੇ ਜਿਹੜਾ ਟ੍ਰੈਫਿਕ ਦਾ ਇੰਚਾਰਜ ਹੈ ਉਸ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਉਹ ਤਾਂ ਆਪਣੀ ਤਨਦੇਹੀ ਦੇ ਨਾਲ ਡਿਊਟੀ ਕਰ ਰਹੇ ਸੀ, ਉਹਨਾਂ ਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਉਹਨਾਂ ਨੂੰ ਵੀ ਸਵਾਲ ਕਰਿਆ ਗਿਆ ਕਿ ਗੋਲਡੀ ਨਾਂ ਕੌਣ ਹੈ ਤਾਂ ਉਹਨਾਂ ਦੇ ਵੀ ਫਿਰ ਗੋਲਮੋਲ ਕਰਕੇ ਗੱਲ ਨੂੰ ਘੁਮਾਉਣਾ ਚਾਹਿਆ। ਗੋਲਡੀ ਨਾਂ ਦੇ ਉੱਤੇ ਵੱਡਾ ਵਿਵਾਦ ਖੜਾ ਹੋ ਗਿਆ। ਕੌਣ ਹੈ ਗੋਲਡੀ, ਇਹ ਜਿਹੜੀ ਵਾਇਰਲ ਹੋਈ ਵੀਡੀਓ ਹੈ ਇਸ ਦੇ ਵਿੱਚ ਤੁਸੀਂ ਖੁਦ ਹੀ ਪਤਾ ਕਰ ਲਓਗੇ। ਪਹਿਲਾਂ ਤੁਹਾਨੂੰ ਉਹ ਵੀਡੀਓ ਸੁਣਾ ਦਿੰਨੇ ਆ ਜੋ ਵਾਇਰਲ ਹੋਈ ਹੈ, ਜਿਸ ਦੇ ਵਿੱਚ ਟ੍ਰੈਫਿਕ ਇੰਚਾਰਜ ਤੇ ਯੂਥ ਦਾ ਜਿਹੜਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦਾ ਨੌਜਵਾਨ, ਉਸ ਦੀ ਤੂਤੂ ਮੈਮਾ ਹੋਈ ਹੈ, ਗਰਮੋ ਗਰਮੀ ਹੋਏ ਨੇ, ਵੱਡਾ ਬਖੇੜਾ ਖੜਾ ਹੋਇਆ।
ਆਮ ਆਦਮੀ ਪਾਰਟੀ ਦੇ ਪ੍ਰਧਾਨ ਹੋ ਕੇ ਸਾਡੇ ਪ੍ਰੈਸ਼ਰ ਕ੍ਰੀਏਟ ਕਰਦੇ ਹੋ?
ਕੋਈ ਪ੍ਰੈਸ਼ਰ ਨਹੀਂ ਕ੍ਰੀਏਟ ਕਰਦੇ। ਮੈਂ ਜਿਹੜੀ ਉਰੇ ਕਰਪਸ਼ਨ ਚੱਲਦੀ ਆ ਉਹ ਰੋਕਣੀ ਅਸੀਂ।
ਕਿਉਂ ਕਰ ਰਹੇ ਹੋ? ਚਲਾਨ
ਤਹਿਸੀਲਦਾਰ ਉਹ ਪੈਸੇ ਲੈਂਦੀ ਆ। ਯਾਰ ਤੁਹਾਡਾ ਸਭ ਤੋਂ ਜ਼ਿਆਦਾ ਨਾਮ ਬਚਦਾ ਪੰਜਾਬ 'ਚ। ਤੁਸੀਂ ਖਰੜ ਦੇ ਵਿੱਚ ਗੰਦ ਪਾਇਆ ਪਿਆ ਹੋਵੇ ਨਾ, ਤੁਸੀਂ ਆਮ ਆਦਮੀ ਪਾਰਟੀ ਦਾ ਜੇ ਕੋਈ ਨਾਮ ਲੈਂਦਾ ਤਾਂ ਸ਼ਰੇਆਮ ਚਲਾਨ ਗੋਲਡੀ ਨੂੰ ਗੱਲ, ਗੋਲਡੀ ਕੌਣ ਹੁੰਦਾ?
ਸ਼ਰੇਆਮ ਚਲਾਨ।
ਗੋਲਡੀ ਕੀ ਚੀਜ਼ ਹੈ? ਗੋਲਡੀ ਇੱਕ ਸਿੰਪਲ ਕਾਂਸਟੇਬਲ ਬੰਦਾ ਹੈ ਯਾਰ।
ਆ ਚਲਾਨ ਪਰ ਚੱਲ ਚਲਾਨ ਕਰ।
ਗੋਲਡੀ ਕਿਹੜੀ ਅਥਾਰਟੀ ਗੋਲਡੀ ਹੈ? ਮੈਨੂੰ ਦੱਸੋ ਪਹਿਲਾਂ, ਮੈਨੂੰ ਜਵਾਬ ਦਿਓ ਇਸ ਗੱਲ ਦਾ ਵੀ ਗੋਲਡੀ ਕੌਣ ਹੈ?
ਤੁਸੀਂ ਕੌਣ ਆ? ਤੁਸੀਂ ਸੈਂਪਲ ਨਹੀਂ ਗਏ?
ਭਾਈ ਜੀ, ਮੈਂ ਕਿਹੜਾ ਸਿੰਪਲ ਹੈ?
ਤੁਸੀਂ ਸੈਂਪਲ ਨਹੀਂ ਗਏ? ਤੁਸੀਂ ਕੌਣ ਹੈ?
ਕੌਣ? ਮੈਂ ਜ਼ਿਲ੍ਹਾ ਪ੍ਰਧਾਨ ਹਾਂ ਆਮ ਆਦਮੀ ਪਾਰਟੀ ਵੱਲੋਂ ਅਪਾਇੰਟਡ ਹੈ।
ਅਸੀਂ ਕਿੱਥੇ ਆ ਕਿ ਅਸੀਂ ਵੀ ਉਹਨਾਂ ਦੁਨੀਆ ਚੋਂ ਹੀ ਆ।
ਮੈਂ ਤੁਹਾਨੂੰ ਇਹ ਪੁੱਛਦਾ ਵੀ ਤੁਸੀਂ ਮੁੰਡੇ ਨੂੰ ਕਿਹਾ ਵੀ ਗੋਲਡੀ ਨਾਲ ਗੱਲ ਕਰਾ।
ਅਸੀਂ ਉਹ ਤੋਂ ਤੁਸੀਂ ਸਪੈਸ਼ਲ ਨਹੀਂ ਗਏ ਵੀਰ, ਤੁਸੀਂ ਸਪੈਸ਼ਲ ਉਹ ਸਹੁੰ ਪਾਵੇ ਗੱਲ।
ਹਾਂ ਕਿਹਾ, ਮੈਂ ਪਾਉਣਾ
ਹਾਂ,
ਚਲੋ
ਸੌ, ਮੈਂ ਸੌ ਪਾਉਣਾ, ਮੈਂ ਸੌ
ਕੌਣ ਗੋਲਡੀ?
ਤੇ ਬਿਲਕੁਲ
ਪਾਉਣਾ।
ਕੌਣ
ਹਾਂ ਮੈਨੂੰ ਕਿਹਾ,
ਚੱਲਾਂਗੇ, ਚਾਰ ਬੰਦੇ ਕੱਲ ਨੂੰ ਐਸਐਸਪੀ ਸਾਹਿਬ ਕੋਲ ਪੇਸ਼ ਕਰੂਗੇ ਮੇਰੇ
ਗੋਲਡੀ? ਕੌਣ
ਉਹ ਇਹਨਾਂ ਨੂੰ ਪਤਾ
ਮੈਂ ਜਾਵਾਂਗੇ,
ਹੁਣੇ ਚੱਲਾਂਗੇ।
ਹੋਊਗਾ, ਇਹ ਕਹਿੰਦੇ ਗੋਲਡੀ ਨਾਲ ਗੱਲ ਕਰਾ।
ਇੱਕ ਸਾਡਾ
ਮੈਂ
ਗੋਲਡੀ ਕੌਣ ਹੈ?
ਮੇਰੀ ਫੋਨ ਤੱਕ ਹੋਈ ਹੈ,
ਜਾਊਂਗਾ, ਮੈਂ ਜਾਊਂਗਾ, ਮੈਂ ਖੁਦ ਜਾਊਂ ਨਾਲ,
ਗੋਲਡੀ ਆਪਣੇ
ਉੱਥੇ ਕਰਾਂਗੇ ਗੱਲ ਉੱਤੇ।
ਮੈਂ ਜਾਊਂ ਖੁਦ।
ਗੋਲਡੀ ਕੌਣ ਹੈ?
ਹਾਂ,
ਗੋਲਡੀ ਕਿਹੜੀ ਅਥਾਰਟੀ ਹੈ? ਗੋਲਡੀ ਨਾਲ ਗੱਲ ਕਰਾਂ।
ਇਹ ਤੁਸੀਂ ਮੇਰੇ ਤੇ ਪ੍ਰੈਸ਼ਰ ਪਾਉਣ ਵਾਲੇ ਕਿਹੜੇ ਅਥਾਰਟੀ ਆ?
ਗੋਲਡੀ ਨਾਲ ਨਹੀਂ, ਕੋਈ ਪ੍ਰੈਸ਼ਰ ਨਹੀਂ ਪਾਉਂਦਾ।
ਇੱਕ ਮੇਰੀ ਡਿਊਟੀ ਤੇ ਪਾ ਕੇ ਪ੍ਰੈਸ਼ਰ ਕੌਣ ਪਾ ਸਕਦਾ?
ਗੋਲਡੀ ਨੂੰ ਇਹ ਪੁੱਛ ਲਓ, ਜਿਹੜੇ ਪਹਿਲਾਂ ਜੁੜੇ ਹੋਏ ਤੇ ਉਹ ਉਹਨਾਂ ਦਾ ਕੀ ਕਰਿਆ?
ਤੁਸੀਂ ਕਿਉਂ ਪ੍ਰਧਾਨਗੀ ਨਹੀਂ? ਆਮ ਬੰਦਾ ਇਹਨਾਂ ਤੁਹਾਡੇ 'ਚ ਨਹੀਂ ਹੁੰਦਾ।
ਕੌਣ ਨਹੀਂ ਆਉਂਦਾ?
ਮੈਂ ਤਾਂ ਤੁਸੀਂ ਇਹਦੇ ਨਾਲ ਕਿ ਧੱਕੇ ਨਾਲ ਛਡਾ ਕੇ ਲਿਆਓ ਗੱਡੀ।
ਬਿਲਕੁਲ ਨਹੀਂ ਬਾਈ ਜੀ। ਤੁਸੀਂ, ਮੈਂ 20 ਕਿਲੋਮੀਟਰ ਚੱਲ ਕੇ ਆਇਆ ਬਾਈ ਜੀ, ਚੱਲ ਕੇ ਆਇਆ, ਉਹਨੂੰ ਕਿਹਾ ਚਲਾਨ ਕੱਟ।
ਅਸੀਂ ਨਹੀਂ ਧੱਕੇ ਨਾਲ ਛਡਾਇਆ, ਅਸੀਂ ਚਲਾਨ ਕੱਟਣ ਨੂੰ ਕਿਹਾ ਤੁਹਾਨੂੰ। ਅਸੀਂ ਤੁਹਾਨੂੰ ਚਲਾਨ ਕੱਟਣ ਨੂੰ ਕਿਹਾ ਵੀ ਸਾਡਾ ਚਲਾਨ ਕੱਟੋ ਔਰ ਸਾਨੂੰ ਸਲਿੱਪ ਦਿਓ ਜਿਹੜੀ ਸਾਡੀ ਓਵਰ
ਇਹ ਕੀ ਗੱਲ ਬਣੀ ਇਹ ਕਿ ਆਮ ਆਦਮੀ ਪਾਰਟੀ ਚਲਾਨ ਕੱਟੋ,
ਇਹਨੇ
ਸਪੀਡ ਤੇ।
ਆਮ ਆਦਮੀ ਪਾਰਟੀ
ਡਰਾਈਵਰੀ ਲਾਇਸੈਂਸ ਕਿਉਂ ਨਹੀਂ ਦਿੰਦਾ
ਮੈਂ
ਚਲਾਨ ਕੱਟੋ।
ਵਾਰ-ਵਾਰ?
ਤੁਹਾਨੂੰ, ਤੁਸੀਂ ਮੰਗਿਆ ਹੀ ਨਹੀਂ ਮੇਰੇ ਤੇ, ਜਾਂ ਮੰਗੋ ਮੈਂ ਹੁਣ ਦਿੰਦਾ।
ਉਹਨੇ ਵਾਰ-ਵਾਰ ਕਿਹਾ। ਤੁਸੀਂ
ਬਸ
ਮਿੱਤਰ ਪਿਆਰੇ,
ਚਾਰ
ਸੌ
ਡਰਾਈਵਰੀ ਲਾਇਸੈਂਸ ਕਦੋਂ
ਬਾਈ ਜੀ,
ਖਾਓ ਲੈ ਵੀ,
ਕਿਹਦੇ?
ਤੁਸੀਂ ਚਾਰ ਬੰਦਿਆਂ ਤੋਂ ਵੈਰੀਫਾਈ ਕਰਿਆ?
ਜਾਂ ਮੇਰੇ ਨਿਆਣੇ ਨਾਲ ਰਹਿ ਜਾਂ ਤੁਹਾਡੇ ਨਾਲ ਰਹਿ, ਖਾਓ ਸੌ,
ਮੈਂ ਕਹਿੰਦਾ ਵੀ ਲੈ
ਤੁਸੀਂ ਚਾਰ ਬੰਦਿਆਂ ਤੋਂ
ਖਾਓ ਸੌ।
ਡਰਾਈਵ ਲਾਇਸੈਂਸ ਮੰਗਿਆ ਕਿ
ਵੈਰੀਫਾਈ ਕਰਿਆ?
ਹਾਂ ਮੰਗਿਆ ਨਹੀਂ
ਨਹੀਂ ਮੰਗਿਆ?
ਤੁਸੀਂ ਵੈਰੀਫਾਈ ਕਰਿਆ ਨਹੀਂ ਹੈ ਬਾਈ ਜੀ, ਤੁਸੀਂ ਵੈਰੀਫਾਈ ਨਹੀਂ ਕਰਿਆ ਵੀ
ਡਰਾਈਵਰ ਦਾ, ਝੂਠ ਬੋਲਦੇ ਕਦ ਮੰਗਿਆ ਤੁਸੀਂ?
ਹੁਣ ਨਹੀਂ ਦੇ ਰਹੇ, ਹੁਣ ਡਰਾਈਵਰੀ ਲਾਇਸੈਂਸ ਹੁਣ ਨਹੀਂ ਦੇ ਰਹੇ ਤੁਸੀਂ।
ਤੇਰਾ ਦੇ ਇੱਕ ਮੈਂ ਹੁਣ ਦਿੰਦਾ, ਲੈ ਮੰਗੋ ਆ ਦੇ।
ਦੇ ਦੇ
ਤੁਸੀਂ ਕਰੋ ਚਲਾਨ, ਤੁਸੀਂ ਕਰੋ,
ਉਹ ਨਬੀ ਲਾਇਸੈਂਸ ਕੱਢ ਕੇ ਲੈ ਕੇ ਆ ਗੱਡੀ,
ਆ ਦੇ ਯਾਰ।
ਕੋਈ ਚੱਕਰ ਨਹੀਂ। ਹੱਦ ਹੋ ਗਈ ਯਾਰ, ਸਾਲੀ ਮਜ਼ਾਕ ਹੀ ਬਣਾ ਲਿਆ ਤੁਸੀਂ ਯਾਰ।
ਡਰਾਈਵਿੰਗ ਲਾਇਸੈਂਸ ਕੱਢ ਕੇ ਲੈ ਕੇ। ਆਰਸੀ ਮੇਰੀ 2 ਘੰਟੇ ਦੀ, 2 ਘੰਟੇ ਦੀ, ਮੇਰੀ
ਜਿਹੜੀਆਂ ਗੱਲਾਂ ਬੋਲ ਗਏ ਨਾ,
ਮੈਂ ਬਿਲਕੁਲ ਨਹੀਂ ਬੋਲਿਆ,
2 ਘੰਟੇ ਦੀ ਆਰਸੀ ਤੁਹਾਡੇ ਕੋਲ ਹੈ।
ਜਿਹੜੀਆਂ ਗੱਲਾਂ ਬੋਲ ਕੇ ਨਾ ਤੁਸੀਂ, ਠੀਕ ਆ, ਵਧੀਆ
ਕੋਈ ਚੱਕਰ ਨਹੀਂ, ਜਮਾ ਕੋਈ ਚੱਕਰ ਨਹੀਂ।
ਮੇਰੀ 2 ਘੰਟੇ ਦੀ ਆਰਸੀ ਤੁਹਾਡੇ ਕੋਲ ਹੈ।
ਜਿਹੜਾ ਬੋਲੇ ਬਣਾ ਬਹੁਤ ਵਧੀਆ ਹੈ।
ਮੈਂ ਕਿਹਾ ਗੱਲ ਹੀ ਕੋਈ ਨਹੀਂ,
ਮੇਰੀ 2
ਹਾਂ।
ਅਸੀਂ ਕਰਪਸ਼ਨ ਦੇ ਵਿਰੁੱਧ।
ਘੰਟੇ।